ਡੀਸੀ ਰੇਟ ਦੇ ਉੱਤੇ ਜਿਹੜੇ ਮੁਲਾਜ਼ਮ ਭਰਤੀ ਕਰਨੇ ਸੀ, ਜਿਹਦੇ ਵਿੱਚ ਸਫਾਈ ਸੇਵਕ, ਸਫਾਈ ਸੀਵਰਮੈਨ, ਜਿਹੜੀ ਲੰਬੇ ਸਮੇਂ ਤੋਂ ਰੋਕ ਲੱਗੀ ਪਈ ਸੀਗੀ, ਕਿਤੇ ਨਾ ਕਿਤੇ ਸਿਆਸਤ ਦੀ ਭੇਟ ਚੜਿਆ ਪਿਆ ਸੀ ਉਹ ਕੰਮ, ਜਿਹਦੇ ਵਿੱਚ ਮੌਜੂਦਾ ਜਿਹੜੀ ਕਾਰਪੋਰੇਸ਼ਨ ਆ ਕਾਂਗਰਸ ਤੇ ਕਾਂਗਰਸ ਕਾਬਜ ਆ। ਹੁਣ ਕਮਿਸ਼ਨਰ ਨਗਰ ਨਿਗਮ ਜਿਹੜੇ ਨੂੰ ਪੂਰੀਆਂ ਪਾਵਰਾਂ ਮਿਲ ਗਈਆਂ ਵਾ, ਨਗਰ ਨਿਗਮ ਨੂੰ ਪਾਵਰਾਂ ਮਿਲ ਗਈਆਂ ਵਾ ਕਿ।
ਇਹ ਜਿਹੜੇ ਕਪੂਰਥਲੇ ਦੇ ਆਪ ਦੇ ਜਿਹੜੇ ਨੁਮਾਇੰਦੇ ਬਣੇ ਫਿਰਦੇ ਆ ਕੁਰਸੀਆਂ 'ਤੇ ਬਹਿ ਕੇ, ਇਹ ਰੋਲ ਉਹਨਾਂ ਦਾ ਬਣਦਾ ਸੀਗਾ। ਚਿੱਠੀਆਂ ਲਿਖਣ ਨਾਲ ਕੰਮ ਨਹੀਂ ਹੁੰਦਾ, ਦੌੜ ਭੱਜ ਕਰਕੇ ਮੈਂ ਸਮਝਦਾ ਵੀ ਜਿਹੜਾ ਮੈਡਮ ਨੇ ਰੋਲ ਨਿਭਾਇਆ, ਅਸੀਂ ਏਕਤਾ ਪਾਰਟੀ ਤੇ ਸ਼ਹਿਰ ਸਮੁੱਚੀ ਸ਼ਹਿਰ ਵੱਲੋਂ ਵੀ ਅਸੀਂ ਮੈਡਮ ਕਮਿਸ਼ਨਰ ਦਾ ਜਿਹੜਾ ਵਾ ਬਹੁਤ ਬਹੁਤ ਧੰਨਵਾਦ ਕਰਦੇ।
ਪਰ ਇੱਕ ਚਿੱਠੀ ਕੱਲ੍ਹ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਅਧਿਕਾਰ ਮਿਲੇ ਆ ਭਰਤੀ ਦੇ, ਉਹ ਬਹੁਤ ਵੱਡੀ ਜਿੱਤ ਆ, ਕਿਉਂਕਿ ਜਿੱਥੇ ਸਰਕਾਰ ਦੀ ਪਾਲਿਸੀ ਸੀ ਵੀ ਸਿੱਧੀ ਭਰਤੀ ਉੱਥੇ ਹੋਣੀ ਹੈ, ਉਹਨਾਂ ਨੇ ਮੈਡਮ ਨੂੰ ਕਪੂਰਥਲੇ ਦੀ ਭਰਤੀ ਲਈ ਅਧਿਕਾਰ ਦਿੱਤੇ ਆ। ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਹੁਣ ਮੰਗ ਕਰਦੇ ਹਾਂ ਕਿ ਤੁਹਾਡੇ ਕੋਲ ਅਧਿਕਾਰ ਆ, ਇਹ ਬੰਦਿਆਂ 'ਤੇ ਕਿਰਪਾ ਕਰੋ ਤੇ ਕੱਲ੍ਹ ਨੂੰ ਆਰਡਰ ਦੇ ਦਿਓ ਤੇ ਅਸੀਂ ਕੱਲ੍ਹ ਹੀ ਤਾਂ।
ਪ੍ਰਧਾਨ ਜੀ, ਆਪਾਂ ਜੇ ਗੱਲ ਕਰੀਏ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਕਹਿ ਲਓ ਕਿ ਜਿਹੜੇ ਕਿ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਲਈ ਆਵਾਜ਼ ਬੁਲੰਦ ਕਰ ਰਹੇ ਸੀ ਪਾਰਟੀ ਵੱਲੋਂ, ਤਾਂ ਅੱਜ ਕਿਤੇ ਨਾ ਕਿਤੇ ਸਰਕਾਰ ਵੱਲੋਂ ਕਹਿ ਲਓ ਕਿ ਉਹਨਾਂ ਨੂੰ ਹੱਕ ਦੀ ਸੁਣਵਾਈ ਹੋਣ ਜਾ ਰਹੀ ਹੈ। ਕਿੱਦਾਂ ਦੇਖਦੇ ਕਿ ਪਾਰਟੀ ਵੱਲੋਂ ਜਿਹੜੀ ਕਿ ਉਹਨਾਂ ਪ੍ਰਤੀ ਜਿਹੜੀ ਕੀਤੀ ਗਈ ਸੰਘਰਸ਼ ਨੂੰ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਮੇਰੇ ਨਾਲ ਸਰਦਾਰ ਪਰਮਜੀਤ ਸਿੰਘ ਜੀ ਹਲਕਾ ਖਡੂਰ ਸਾਹਿਬ ਦੇ ਇੰਚਾਰਜ ਹੈਗੇ ਆ। ਕਿਉਂਕਿ ਜਿਹੜਾ ਅੱਜ ਫੈਸਲਾ ਆਇਆ, ਏਕਤਾ ਪਾਰਟੀ ਕਾਫੀ ਸਾਲਾਂ ਤੋਂ ਮੈਂ ਸਮਝਦਾ ਵੀ ਕਾਂਗਰਸ ਦੀ ਨਲਾਇਕੀ ਕਰਕੇ, ਕਿਉਂਕਿ ਜਿਹੜਾ ਫੈਸਲਾ ਅੱਜ ਆਇਆ, ਇਹ ਫੈਸਲਾ ਜਿਹੜਾ ਦੋ ਹਜ਼ਾਰ ਸਤਾਰਾਂ 'ਚ ਵੀ ਆ ਸਕਦਾ, ਪਹਿਲਾਂ ਵੀ ਆ ਸਕਦਾ ਹੈਗਾ। ਪਰ ਮੈਂ ਸਮਝਦਾ ਕਿ ਮੈਡਮ ਕਮਿਸ਼ਨਰ ਜਿਹੜੀ ਹੈ, ਜੋ ਇੱਥੇ ਹਲਕੇ ਕਪੂਰਥਲੇ 'ਚ ਆਈ ਹੈ, ਵੀ ਕਾਫੀ ਮੈਂ ਸਮਝਦਾ ਵੀ ਕਪੂਰਥਲੇ ਦਾ ਬਦਲਾਅ ਆਇਆ ਪਿਆ। ਪਰ ਦੇਖੋ ਵੀ ਇੱਕ ਨਗਰ ਕੌਂਸਲਰ ਸੀਗੀ, ਉਹਨੂੰ ਨਗਰ ਨਿਗਮ ਬਣਾ ਦਿੱਤਾ ਗਿਆ। ਹਾਲਾਂਕਿ ਸਿਰਫ ਇਹ ਨਗਰ ਕੌਂਸਲਰ ਲਾਇਕ ਹੈਗੀ ਸੀਗੀ, ਪਰ ਮੈਂ ਸਮਝਦਾ ਵੀ ਕਾਂਗਰਸੀਆਂ ਦੀ ਬਦੌਲਤ ਵੀ ਜਿਹੜੀ ਇਹ ਨਗਰ ਨਿਗਮ ਬਣ ਗਈ ਸੀਗੀ, ਵੀ ਇਹਨੂੰ ਕਵਰ ਕਰਨਾ ਬੜਾ ਔਖਾ ਸੀਗਾ, ਕਿਉਂਕਿ ਪੰਜਾਹ ਵਾਰਡਾਂ ਜਿਹੜੀਆਂ ਸੀਗੀਆਂ, ਮੰਨ ਲਓ ਪੰਜਾਹ ਐਮ ਸੀ ਸੀਗੇ, ਹਰ ਇੱਕ ਐਮ ਸੀ ਨੂੰ ਮੈਂ ਸਮਝਦਾ ਸਫਾਈ ਸੇਵਕ ਚਾਹੀਦਾ ਸੀਗਾ। ਪਰ ਦੇਖੋ ਸਰਕਾਰ ਹੁੰਦਿਆਂ ਨਹੀਂ ਕੁਛ ਬਣਿਆ। ਰਾਣਾ ਗੁਰਜੀਤ ਸਿੰਘ ਐਮ ਐਲ ਏ ਸੀਗਾ, ਇਹਨਾਂ ਦੇ ਮੇਅਰ ਸੀਗੇ, ਇਹਨਾਂ ਦੇ ਕੌਂਸਲਰ ਸੀਗੇ, ਕਾਫੀ ਵਾਰੀ ਇਹਨਾਂ ਨੇ ਹਾਊਸ ਮੀਟਿੰਗਾਂ ਕੀਤੀਆਂ, ਪਰ ਮੈਂ ਸਮਝਦਾ ਉਹ ਬੇਛੱਟਾ ਰਹੀਆਂ।
ਪਰ ਮੈਡਮ ਦੀ ਬਦੌਲਤ ਵੀ ਮੈਂ ਸਮਝਦਾ ਕਿ ਕਾਫੀ ਉਹਨਾਂ ਨੇ ਮਿਹਨਤ ਕੀਤੀ। ਏਕਤਾ ਪਾਰਟੀ ਨੇ ਸਮੇਂ-ਸਮੇਂ 'ਤੇ ਸਫਾਈ ਸੇਵਕਾਂ ਦੇ ਉੱਤੇ ਨਗਰ ਨਿਗਮ ਦੇ ਆਗੂ ਵਰਕਰ ਜਿੰਨੇ ਵੀ ਉੱਥੇ ਹੈਗੇ ਸੀਗੇ ਸਰਕਾਰੀ, ਉਹਨਾਂ ਦੇ ਹੱਕ ਦੇ ਵਿੱਚ ਲਗਾਤਾਰ ਮੈਂ ਸਮਝਦਾ ਵੀ ਆਵਾਜ਼ ਚੱਕੀ ਗਈ ਸੀਗੀ, ਕਿਉਂਕਿ ਦੇਖੋ ਹਰ ਇੱਕ ਵਾਰਡ ਦੇ ਵਿੱਚ ਸਫਾਈ ਸੇਵਕ ਚਾਹੀਦਾ। ਦੇਖੋ ਠੇਕੇ ਦਾ ਅਤੇ ਠੇਕੇ ਤਾਂ ਆਪਾਂ ਦੇਣੇ, ਉਹਦੇ ਨਾਲ ਨਹੀਂ ਸਿਸਟਮ ਚੱਲਦਾ, ਕਿਉਂਕਿ ਦੇਖੋ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਨਾਲ ਉਹਨਾਂ ਦੇ ਪਰਿਵਾਰ ਦੇ ਮੈਂ ਸਮਝਦਾ ਗੁਜ਼ਾਰੇ ਨਹੀਂ ਹੁੰਦੇ ਸੀਗੇ। ਪਰ ਅੱਜ ਦੇਖੋ ਵੀ ਚਲੋ ਦੇਰ ਆਇਆ ਦਰੁਸਤ ਆਇਆ, ਵੀ ਮੈਡਮ ਕਮਿਸ਼ਨਰ ਦੀ ਬਦੌਲਤ ਵੀ ਜਿਹੜਾ ਪੱਤਰ ਮਿਲਿਆ, ਉਹਦੇ ਵਿੱਚ ਮੈਂ ਸਮਝਦਾ ਨਾ ਉਹਦੇ ਵਿੱਚ ਰਾਣਾ ਗੁਰਜੀਤ ਸਿੰਘ ਦੀ ਲੋੜ ਹੈਗੀ ਹੈ, ਨਾ ਮੇਅਰ ਦੀ ਲੋੜ ਹੈਗੀ ਹੈ। ਉਹ ਸਾਰੀਆਂ ਪਾਵਰਾਂ ਮੈਂ ਸਮਝਦਾ ਵੀ ਇੱਕ ਛੱਤ ਥੱਲੇ ਦੇ ਕੇ ਇਹ ਸਰਕਾਰ ਨੇ ਬਹੁਤ ਵਧੀਆ ਫੈਸਲਾ ਕੀਤਾ। ਕਿ ਮੈਂ ਮੈਡਮ ਕਮਿਸ਼ਨਰ ਨੂੰ ਇੱਕ ਹੋਰ ਬੇਨਤੀ ਕਰਦਾ ਕਿ ਦੇਖੋ ਸ਼ਹਿਰ ਦੀ ਬੜੀ ਵੱਡੀ ਇੱਕ ਕੂੜੇ ਸਮੱਸਿਆ ਹੈਗੀ ਹੈ। ਹੁਣ ਤੁਹਾਡੇ ਕੋਲ ਮੈਂ ਸਮਝਦਾ ਪਾਵਰ ਹੈਗੀ ਹੈ, ਅਸੀਂ ਵੀ ਤੁਹਾਡੇ ਨਾਲ ਖੜ੍ਹੇ ਹਾਂ, ਜਗ੍ਹਾ ਦਿਵਾਉਣ ਦੇ ਅਸੀਂ ਵੀ ਹੱਕ 'ਚ ਹੈਗੇ ਹਾਂ ਕਿ ਸਰਕਾਰ ਜਿਹੜੀ ਹੈ ਕਪੂਰਥਲੇ ਵੱਲ ਨਿਗਾਹ ਮਾਰੇ, ਕਿਉਂਕਿ ਸਰਕਾਰਾਂ ਦੇ ਕੰਮ ਬਣਦੇ ਆ। ਵੀ ਜਿਹੜਾ ਮੈਡਮ ਕਮਿਸ਼ਨਰ ਨੇ ਰੋਲ ਨਿਭਾਇਆ, ਇਹ ਜਿਹੜੇ ਕਪੂਰਥਲੇ ਦੇ ਆਪ ਦੇ ਜਿਹੜੇ ਨੁਮਾਇੰਦੇ ਬਣੇ ਫਿਰਦੇ ਆ ਕੁਰਸੀਆਂ 'ਤੇ ਬਹਿ ਕੇ, ਇਹ ਰੋਲ ਉਹਨਾਂ ਦਾ ਬਣਦਾ ਸੀਗਾ। ਚਿੱਠੀਆਂ ਲਿਖਣ ਨਾਲ ਕੰਮ ਨਹੀਂ ਹੁੰਦਾ, ਦੌੜ ਭੱਜ ਕਰਕੇ ਮੈਂ ਸਮਝਦਾ ਵੀ ਜਿਹੜਾ ਮੈਡਮ ਨੇ ਰੋਲ ਨਿਭਾਇਆ, ਅਸੀਂ ਏਕਤਾ ਪਾਰਟੀ ਅਤੇ ਸ਼ਹਿਰ ਸਮੁੱਚੀ ਸ਼ਹਿਰ ਵੱਲੋਂ ਵੀ ਅਸੀਂ ਮੈਡਮ ਕਮਿਸ਼ਨਰ ਦਾ ਜਿਹੜਾ ਵਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਹਾਂਜੀ ਗੋਪਾਲ ਜੀ, ਪਿਛਲੇ ਦੋ ਦਿਨਾਂ ਤੋਂ ਤੁਸੀਂ ਕਹਿ ਲਓ ਕਿ ਹੜਤਾਲ 'ਤੇ ਬੈਠੇ ਆ ਪੂਰੇ ਨਗਰ ਨਿਗਮ ਕਰਮਚਾਰੀ, ਤਾਂ ਐਜ਼ ਏ ਪ੍ਰੈਜ਼ੀਡੈਂਟ ਜਿਹੜੇ ਕਿ ਤੁਸੀਂ ਇੱਕ ਯੂਨੀਅਨ ਦੇ, ਕਿੱਦਾਂ ਦੇਖਦੇ ਜਦੋਂ ਕਿ ਸਰਕਾਰ ਵੱਲੋਂ ਤੁਹਾਡੀ ਮੰਗਾਂ ਨੂੰ ਕਿਸ ਤਰੀਕੇ ਨਾਲ ਪ੍ਰਵਾਨਗੀ ਦਿੱਤੀ ਗਈ ਆ?
ਹੌਸਲਾ ਜੀ, ਦੇਖੋ, ਪਹਿਲਾਂ ਵੀ ਐਜੀਟੇਸ਼ਨਾਂ ਲੜੀਆਂ, ਅੱਜ ਵੀ ਲੜ ਰਹੇ, ਅੱਜ ਤੀਸਰਾ ਦਿਨ ਹੋ ਗਿਆ ਹੈ। ਪਰ ਇੱਕ ਚਿੱਠੀ ਕੱਲ੍ਹ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਅਧਿਕਾਰ ਮਿਲੇ ਆ ਭਰਤੀ ਦੇ, ਉਹ ਬਹੁਤ ਵੱਡੀ ਜਿੱਤ ਆ, ਕਿਉਂਕਿ ਜਿੱਥੇ ਸਰਕਾਰ ਦੀ ਪਾਲਿਸੀ ਸੀ ਵੀ ਸਿੱਧੀ ਭਰਤੀ ਉੱਥੇ ਹੋਣੀ ਹੈ, ਉਹਨਾਂ ਨੇ ਮੈਡਮ ਨੂੰ ਕਪੂਰਥਲੇ ਦੀ ਭਰਤੀ ਲਈ ਅਧਿਕਾਰ ਦੇ ਦਿੱਤੇ ਆ। ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਹੁਣ ਮੰਗ ਕਰਦੇ ਹਾਂ ਕਿ ਤੁਹਾਡੇ ਕੋਲ ਅਧਿਕਾਰ ਆ, ਇਹ ਬੰਦਿਆਂ 'ਤੇ ਕਿਰਪਾ ਕਰੋ ਤੇ ਕੱਲ੍ਹ ਨੂੰ ਆਰਡਰ ਦੇ ਦਿਓ ਤੇ ਅਸੀਂ ਕੱਲ੍ਹ ਹੀ ਧਰਨਾ ਚੱਕੀਏ।
ਤਾਂ ਕਿੱਦਾਂ ਦੇਖਦੇ ਕਿ ਕਹਿ ਲਓ ਕਿ ਇਹ ਜਿਹੜਾ ਕਿ ਤੁਹਾਡਾ ਸੰਘਰਸ਼ ਸੀ, ਜਿੱਥੇ ਆਪਾਂ ਰਾਜਨੀਤਿਕ ਪਾਰਟੀਆਂ ਦੀ ਗੱਲ ਕਰੀਏ, ਕਿੰਨੀਆਂ ਕੁ ਪਾਰਟੀਆਂ ਵੱਲੋਂ ਜਿਹੜੀ ਕਿ ਯੂਨੀਅਨ ਨੂੰ ਸਪੋਰਟ ਦਿੱਤੀ ਗਈ?
ਦੇਖੋ ਜੀ, ਕਿਸੇ ਵੀ ਰਾਜਨੀਤਿਕ ਪਾਰਟੀ ਨੇ ਰੋਟੀਆਂ ਹੀ ਸੇਕੀਆਂ, ਯੂਨੀਅਨ ਨੂੰ ਕਿਸੇ ਵੀ ਸਪੋਰਟ ਨਹੀਂ ਕੀਤੀ ਹੈ।
ਜੇ ਰਾਜਨੀਤਿਕ ਪਾਰਟੀਆਂ ਚਾਹੁੰਦੀਆਂ, ਅੱਜ ਤੋਂ ਪਹਿਲਾਂ ਵੀ ਬੰਦੇ ਰੱਖੇ ਜਾ ਸਕਦੇ ਸੀ, ਪਰ ਇਹ ਨਹੀਂ ਦਿਲੋਂ ਚਾਹੁੰਦੇ ਸੀਗੇ। ਅੱਜ ਵੀ ਚਾਹੇ ਮੌਜੂਦਾ ਸਰਕਾਰ ਆ ਜਾਂ ਕਾਂਗਰਸ ਸਰਕਾਰ ਆ, ਕਿਸੇ ਨੂੰ ਇਹ ਨਹੀਂ ਪਤਾ ਵੀ ਚਿੱਠੀ ਨਿਕਲੀ ਆ ਕਿ ਨਹੀਂ ਨਿਕਲੀ ਆ। ਇਹ ਜਿਹੜੀ ਚਿੱਠੀ ਨਿਕਲੀ ਆ, ਇਹ ਮੈਡਮ ਦੇ ਸਦਕਾ ਤੇ ਯੂਨੀਅਨ ਦੀ ਸੰਘਰਸ਼ ਦੇ ਸਦਕਾ ਨਿਕਲੀ ਆ। ਬਾਕੀ ਕਿਸੇ ਵੀ ਇਹਦੇ ਵਿੱਚ ਪੋਲੀਟੀਕਲ ਪਾਰਟੀ ਦਾ ਕੋਈ ਯੋਗਦਾਨ ਨਹੀਂ।
ਕਹਿਣ ਦਾ ਮਤਲਬ ਕਿ ਪਿਛਲੇ ਕਈ ਸਾਲਾਂ ਤੋਂ ਜਿਹੜੀ ਕਿ ਰਾਜਨੀਤਿਕ ਪਾਰਟੀਆਂ ਯੂਨੀਅਨ ਦੇ ਨਾਲ ਖਿਲਵਾੜ ਕਰਦੀਆਂ ਨਜ਼ਰ ਆਈਆਂ।
ਦੇਖੋ ਜੀ, ਇਹ ਜਿੰਨੇ ਵੀ ਆ ਆਪਾਂ ਧਰਨੇ ਲਾਏ ਆ, ਤੁਸੀਂ ਵੀ ਸਮੇਂ ਸਮੇਂ ਸਿਰ ਕਵਰੇਜ ਕਰਨ ਆਏ ਆ, ਪਰ ਅੱਜ ਤੱਕ ਰਾਜਨੀਤਿਕ ਪਾਰਟੀਆਂ ਨੇ ਆਸ਼ਵਾਸਨ ਦੇ ਕੇ ਚੱਲ ਗਏ, ਉਸ ਤੋਂ ਬਾਅਦ ਕਿਸੇ ਨੇ ਸੁਰ ਨਹੀਂ ਲਈ ਆ। ਤੇ ਅੱਜ ਇਹ ਯੂਨੀਅਨ ਨੇ ਧਰਨਾ ਤਾਂ ਹੀ ਚੱਕਣਾ ਜਿੰਨਾ ਚਿਰ ਆਰਡਰ ਨਹੀਂ ਮਿਲਦਾ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਸੇ ਪਾ- ਤਰੀਕੇ ਨਾਲ ਕਿ ਯੂਨੀਅਨ ਨੂੰ ਇੱਕ ਆਸ ਜਾਗੀ ਹੈ, ਜਿਹੜੀ ਕਿ ਮੈਡਮ ਕਮਿਸ਼ਨਰ ਵੱਲੋਂ ਐਫਰਟ ਕਰਕੇ ਜਿਹੜੀ ਕਿ ਤੁਹਾਡੀ ਮਤਲਬ ਕਿ ਉੱਤੋਂ ਸਰਕਾਰ ਤੋਂ ਮਨਜ਼ੂਰੀ ਕਰਵਾਈ ਹੈ।
ਦੇਖੋ, ਇਹ ਬਹੁਤ ਵੱਡਾ ਕੰਮ ਹੋਇਆ ਹੈ, ਕਿਉਂਕਿ ਅਸੀਂ ਪਠਾਨਕੋਟ ਤੋਂ ਸਾਡੇ ਜਿਹੜੇ ਇੱਥੇ ਸਫਾਈ ਸੇਵਕ ਯੂਨੀਅਨ ਨੇ ਹੜਤਾਲ ਕੀਤੀ ਸੀ ਤੇ ਉੱਥੇ ਤਿੰਨ ਸੌ ਚੁਹੱਤਰ ਬੰਦਿਆਂ ਨੂੰ ਆਰਡਰ ਮਿਲੇ ਸੀ। ਅਸੀਂ ਉਹ ਇਸ਼ੂ ਕੱਲ੍ਹ ਉਠਾਇਆ ਸੀਗਾ ਵੀ ਜੇ ਉਹਨਾਂ ਨੂੰ ਆਰਡਰ ਮਿਲ ਸਕਦੇ ਤਾਂ ਸਾਨੂੰ ਕਿਉਂ ਨਹੀਂ। ਉਹਦੇ ਵਿੱਚ ਮੈਡਮ ਨੇ ਵੀ ਉੱਥੇ ਚਿੱਠੀ ਪਾਈ ਆ, ਉਹਦਾ ਕਰਕੇ ਹੀ ਇਹ ਦੁਬਾਰਾ ਲੈਟਰ ਨਿਕਲਿਆ ਜੀ।
ਤਾਂ ਕਹਿਣ ਦਾ ਮਤਲਬ ਕਿ ਜਲਦ ਤੋਂ ਜਲਦ ਹੁਣ ਹੜਤਾਲ ਖਤਮ ਹੋ ਸਕਦੀ ਆ।
ਦੇਖੋ, ਜੇ ਸਾਡੀ ਪ੍ਰਸ਼ਾਸਨ ਗੱਲ ਸੁਣ ਲਵੇ, ਸਾਨੂੰ ਜਗ੍ਹਾ ਇੱਕ ਦੇ ਦੇਵੇ ਤੇ ਇੱਕ ਸਿੱਧੀ ਭਰਤੀ ਕਰਕੇ ਜਿਹੜੀ ਆਪਣੇ ਇੱਥੇ ਲੋਕਲ ਲੈਵਲ 'ਤੇ ਸਾਨੂੰ ਜਿੱਥੋਂ ਆਰਡਰ ਦੇ ਦੂਗਾ ਤੇ ਅਸੀਂ ਚੱਕ ਲਾਂਗੇ।